ਤੱਕ ਲਾਸ਼ਾਂ ਰੁਲਦੀਆਂ ਨੂੰ ਟੋਡਰ ਮੱਲ ਦਾ ਮਨ ਭਰ ਆਇਆ। ਮਨ ਨਾਲ ਵਿਚਾਰ ਕਰੇ ਫਿਰ ਉਹ ਵਿੱਚ ਦਰਬਾਰ ਸਿਧਾਇਆ।
ਉਹ ਤਰਲਾ ਅਰਜ਼ ਕਰੇ ਮੁਖੋਂ ਆਖੇ ਜੀ ਹਜ਼ੂਰੀ, ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ।
ਕਹੇ ਖਾਨ ਵਜੀਦ ਤਾਈਂ ਮੈਂ ਜੀ ਹੱਥ ਬੰਨ੍ਹ ਅਰਜ਼ ਗੁਜ਼ਾਰਾਂ, ਐਸੀ ਕਿਤੇ ਦੇਖੀ ਨਹੀਂ ਭਾਵੇਂ ਦੇਖੇ ਕਤਲ ਹਜ਼ਾਰਾਂ।
ਜੇ ਦਿਓ ਇਜਾਜ਼ਤ ਤਾਂ ਮੈਂ ਇੱਕ ਕਹਿਣੀ ਅਰਜ਼ ਜ਼ਰੂਰੀ, ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ।
ਸੀ ਖਾਨ ਵਜੀਦੇ ਨੇ ਕਰਿਆ ਹਾਂ ਦਾ ਜਦੋਂ ਇਸ਼ਾਰਾ, ਫਿਰ ਟੋਡਰ ਮੱਲ ਨੇ ਸੀ ਬੋਲ ਸੁਣਾਤਾ ਦੁੱਖੜਾ ਸਾਰਾ।
ਸੁੱਚਾ ਨੰਦ ਵਰਗੇ ਸੀ ਸੁਣ ਕੇ ਵੱਟਣ ਲੱਗੇ ਘੂਰੀ, ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ।
ਕੋਈ ਜ਼ੋਰ ਉਜਰ ਨਹੀਂ ਓ, ਇਹ ਤਾਂ ਅਰਜ਼ ਮਿੰਨਤ ਹੈ ਮੇਰੀ, ਥੋਡੇ ਜੀ ਹੁਕਮ ਬਿਨਾ ਚੱਲਣੀ ਨਾ ਕੋਈ ਜੁਰਤ ਦਲੇਰੀ।
ਕਰ ਲੋ ਮਨਜ਼ੂਰ ਤੁਸੀਂ ਇਹ ਤਾਂ ਮੇਰੀ ਹੈ ਮਜਬੂਰੀ, ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ।
ਸੁਣ ਖਾਨ ਵਜੀਦ ਕਹੇ ਸੇਠਾ ਪਊ ਹਰਜਾਨਾ ਭਰਨਾ, ਲੈ ਮੁੱਲ ਜ਼ਮੀਨ ਉਨੀ ਜਿੰਨੇ ਥਾਂ ਸਸਕਾਰ ਹੈ ਕਰਨਾ।
ਸਭ ਕੁਝ ਵਿਕ ਜੂ ਤੇਰਾ ਖੱਟਣੀ ਚਾਹੁੰਨਾ ਜੇ ਮਸ਼ਹੂਰੀ, ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ।
ਮਨਜ਼ੂਰ ਨਵਾਬ ਜੀ ਹੈ ਜਿਹੜੀ ਸ਼ਰਤ ਤੁਸਾਂ ਨੇ ਆਖੀ, ਧੰਨਵਾਦ ਤੁਹਾਡਾ ਜੀ ਮੇਰੀ ਬਖਸ਼ ਦਿਓ ਗੁਸਤਾਖੀ।
ਟੋਡਰ ਮੱਲ ਸੇਠ ਕਹੇ ਕੀਮਤ ਦੇਉ ਪੂਰੀ ਪੂਰੀ, ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ।
ਮਨ ਹੀ ਮਨ ਖੁਸ਼ ਹੋਇਆ ਸੌ ਸੌ ਰੱਬ ਦਾ ਸ਼ੁਕਰ ਮਨਾਉਂਦਾ, ਸੌ ਸੌ ਰੱਬ ਦਾ ਸ਼ੁਕਰ ਮਨਾਉਂਦਾ।
ਟੋਡਰ ਮੱਲ ਸੇਠ ਖੜਾ ਖਾਨ ਵਜੀਦ ਨੂੰ ਸੀਸ ਝੁਕਾਉਂਦਾ।
ਮਿਲ ਗਈ ਇਜਾਜ਼ਤ ਹੈ, ਚਿਹਰਾ ਹੋ ਗਿਆ ਫਰਜ਼ ਸ਼ਰੂਰੀ। ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ।
ਫਿਰ ਖਾਨ ਵਜੀਦ ਤਾਈਂ ਟੋਡਰ ਮੱਲ ਸਲਾਮਾਂ ਕਰਕੇ ਮੁੜਿਆ ਘਰ ਆਪਣੇ ਨੂੰ ਕਾਹਲੀ ਲੰਮੀਆਂ ਕਦਮਾਂ ਕਰਕੇ।
ਬਲਿਹਾਰ ਗੋਬਿੰਦ ਗੜੀਆ ਸੇਠ ਮੁਕਾਉਂਦਾ ਜਾਵੇ ਦੂਰੀ। ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ। ਸਸਕਾਰ ਕਰਨ ਦੇ ਲਈ ਮੰਗਦਾ ਟੋਡਰ ਮੱਲ ਮਨਜ਼ੂਰੀ।